ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Trend Boutique Kapurthala ਤੇ। ਜਿਨ੍ਹਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਲਾਈਕ ਕਮੈਂਟ ਕਰੋ ਜੀ ਤੇ ਇੰਸਟਾਗ੍ਰਾਮ ਤੇ ਜਰੂਰ ਫੋਲੋ ਕਰੋ। ਜਿਨ੍ਹਾਂ ਨੇ ਸਾਡੇ ਕੋਲ ਸੋਹਣੇ ਸੋਹਣੇ ਸੂਟ ਲਏ ਆ, ਉਹ ਵੀ ਜ਼ਰੂਰ ਵੀਡੀਓ ਵੇਖਣ ਤੇ ਅੱਗੇ ਜਾ ਕੇ ਸ਼ੇਅਰ ਕਰਨ, ਤਾਂ ਕਿ ਦੂਸਰੀਆਂ ਭੈਣਾਂ ਵੀ ਦੇਖ ਸਕਣ ਸਾਡਾ ਸਟਿਚਿੰਗ ਕਿਸ ਤਰ੍ਹਾਂ ਦੀ ਕਰ ਰਹੇ ਆ। ਤੇ ਅਨਸਟਿਚ ਵੀ ਤੁਸੀਂ ਮੰਗਵਾ ਸਕਦੇ, ਵਰਕ ਵਗੈਰਾ ਵਾਲੀ ਮੰਗਵਾ ਸਕਦੇ। 7986846453 ਤੇ ਜ਼ਰੂਰ ਸੰਪਰਕ ਕਰਿਓ ਤੇ ਇੰਸਟਾਗ੍ਰਾਮ ਤੇ ਜ਼ਰੂਰ ਫੋਲੋ ਕਰਿਓ, ਤਾਂ ਕਿ ਤੁਸੀਂ ਜੋ ਵੀ ਸੂਟ ਲੈ ਰਹੇ ਆ ਤੇ ਤੁਸੀਂ ਅੱਗੇ ਸ਼ੇਅਰ ਕਰਿਓ। ਤੇ ਬੈਕ ਸਾਡੀ ਵੀਡੀਓ ਦੇਖ ਸਕਦੇ, ਕੋਈ ਵੀ ਸਟਾਫ ਲੈ ਕੇ ਤੇ ਜਿਹਨੇ ਵੀ ਸੂਟ ਰੈਡੀ ਕਰਾਉਣਾ ਸਾਡੇ ਕੋਲ ਕਰਵਾ ਸਕਦਾ ਜੀ। ਠੀਕ ਹੈ ਜੀ, ਤੇ ਅੱਜ ਦੇ ਸੂਟ ਤੁਸੀਂ ਦੇਖੋ। ਹਾਂਜੀ, ਤੇ ਮੈਂ ਕਿਹਾ ਸਭ ਤੋਂ ਪਹਿਲਾਂ ਤੁਹਾਨੂੰ ਸੂਟ ਹੀ ਦਿਖਾਣਾ, ਬਾਅਦ 'ਚ ਸਟਿਚਿੰਗ ਸਟਾਈਲ। ਦੇਖੋ ਜੀ, ਸੂਟ ਬਹੁਤ ਸੋਹਣਾ ਸੂਟ ਹੈ ਜੀ, ਪਲੇਨ ਨਾਲ ਬਾਟਮ ਹੈ। ਜਿਸ ਤਰ੍ਹਾਂ ਮੰਨ ਲਓ ਮੈਂ ਵੇਅਰ ਕੀਤਾ, ਮੇਰਾ ਥੋੜ੍ਹਾ ਜਿਹਾ ਰੰਗ ਚੇਂਜ ਆ, ਤੇ ਇਸੇ ਤਰ੍ਹਾਂ ਬਾਟਮ ਤੇ ਅਗਰ ਤੁਸੀਂ ਕੁਛ ਕਰਾਉਣਾ ਚਾਹੋ ਤੇ ਕਰਾ ਸਕਦੇ ਹੋ। ਓਨਲੀ ਅਗਰ ਇਸੇ ਤਰ੍ਹਾਂ ਲੈਣਾ ਚਾਹੋ ਤੇ ਇਸੇ ਤਰ੍ਹਾਂ ਲੈ ਸਕਦੇ ਹੋ। ਕਾਟਨ ਸਿਲਕ ਵਿੱਚ ਸੂਟ ਹੈ, ਕਲਰ ਦੇਖ ਲਓ, ਪ੍ਰਿੰਟ ਬਹੁਤ ਪਿਆਰਾ। ਇਹ ਨਾਲ ਬਾਟਮ ਅਸੀਂ ਮੈਚਿੰਗ ਕਰਕੇ ਰੱਖੀ ਹੈ ਤੇ ਦੁਪੱਟਾ ਤੁਸੀਂ ਆਪਣੀ ਪਸੰਦ ਨਾਲ ਰੈਡੀ ਕਰਵਾ ਸਕਦੇ ਹੋ। ਅਗਰ ਅਨਸਟਿਚ ਮੰਗਵਾਉਣਾ ਤੇ ਇਸੇ ਤਰ੍ਹਾਂ ਉਹ ਵੀ ਮੰਗਵਾ ਸਕਦੇ ਆ, ਤੇ ਅਗਰ ਤੁਸੀਂ ਸਟਿਚ ਕਰਾ ਕੇ ਮੰਗਵਾਉਣਾ ਤਾਂ ਵੀ ਮੰਗਵਾ ਸਕਦੇ ਆ। ਪ੍ਰਿੰਟ ਦੇਖ ਲਓ ਤੇ ਮੈਚਿੰਗ ਬਹੁਤ ਪਿਆਰੀ ਮੈਚਿੰਗ ਹੈ ਜੀ ਇਹਦੀ। ਦੇਖੋ, ਇੱਥੇ ਦੇਖੋ, ਤੇ ਇਹ ਸੂਟ ਅਵੇਲੇਬਲ ਆ, ਲੈ ਸਕਦੇ ਆ। ਤੇ ਵੱਖ-ਵੱਖ ਤਰ੍ਹਾਂ ਦੇ ਤੁਹਾਨੂੰ ਸੂਟ ਸਾਡੇ ਕੋਲ ਮਿਲ ਜਾਣਗੇ, ਹਰੇਕ ਸਟਾਫ 'ਚ ਮਿਲ ਜਾਣਗੇ, ਕੋਈ ਚੱਕਰ ਨਹੀਂ ਵੀ ਇਹ ਸਟਾਫ ਸਾਡੇ ਕੋਲ ਮਿਲੇਗਾ ਨਹੀਂ ਮਿਲੇਗਾ, ਇੱਦਾਂ ਦੀ ਕੋਈ ਗੱਲ ਨਹੀਂ, ਤੁਸੀਂ ਲੈ ਸਕਦੇ ਹੋ। ਇਹ ਬੈਕ ਵੀਡੀਓ ਦੇਖ ਸਕਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਬਹੁਤ ਵੀਡੀਓ ਆ ਰਹੀਆਂ ਤੇ ਬਹੁਤ ਵੀਡੀਓ ਆ ਰਹੀਆਂ ਜੀ। ਚੈਨਲ ਨੂੰ ਜ਼ਰੂਰ ਸ਼ੇਅਰ ਸਬਸਕ੍ਰਾਈਬ ਕਰਿਓ ਤੇ ਅਗਰ ਸੂਟ ਲੈਣਾ ਤੇ ਤੁਸੀਂ ਇਸ ਨਾਲ ਦੀ ਦੁਪੱਟਾ ਕਰਕੇ ਸੂਟ ਰੈਡੀ ਕਰਵਾ ਸਕਦੇ ਆ, ਅਨਸਟਿਚ ਵੀ ਲੈ ਸਕਦੇ ਆ। ਅੱਜ ਤੁਹਾਨੂੰ ਸੂਟ ਦਿਖਾ ਰਹੇ ਆ, ਕਸਟਮਰਾਂ ਦੇ ਜਾ ਰਹੇ ਆ। ਠੀਕ ਹੈ ਜੀ, ਇਹ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀਗੀ। ਵੀਡੀਓ ਮੰਨ ਲਓ ਵੀਡੀਓ ਦੇ ਉੱਪਰ ਵੀ ਇਹਦੀ ਪਿੱਕ ਲੱਗੀ ਹੋਏਗੀ ਸਟਾਈਲ ਦੀ, ਸਟਿਚਿੰਗ ਸਟਾਈਲ ਦੀ। ਠੀਕ ਹੈ ਜੀ, ਇਹ ਫੋਰਨ ਜਾ ਰਹੇ, ਪਰ ਦੋਨੋਂ ਅਲੱਗ-ਅਲੱਗ ਦੇਸ਼ਾਂ 'ਚ ਜਾ ਰਹੇ ਤੇ ਦੋਨੋਂ ਅਲੱਗ-ਅਲੱਗ, ਥੋੜ੍ਹਾ ਜਿਹਾ ਚੇਂਜ ਸਟਾਈਲ ਆ, ਸਟਾਫ ਸੇਮ ਹੀ ਆ। ਠੀਕ ਹੈ ਜੀ, ਸਟਾਫ ਇਹਦੇ ਵਿੱਚ ਸਾਨੂੰ ਮਿਲ ਜਾਣਗੇ, ਹੋਰ ਪ੍ਰਿੰਟ ਹੋਰ ਕਲਰ ਵੀ ਮਿਲ ਜਾਣਗੇ। ਹਾਂਜੀ, ਇਹਦੀ ਬੋਟਮ ਬਣਾਈ ਹੈ, ਤੁਸੀਂ ਦੇਖ ਸਕਦੇ ਹੋ, ਸਿੰਪਲ ਬੋਟਮ ਤੇ ਨਾਲ ਇਹਦੇ ਸ਼ਰਟ ਦੇਖੋ।
ਜਿਸ ਤਰ੍ਹਾਂ ਕਸਟਮਰ ਨੇ ਸਾਨੂੰ ਕਿਹਾ ਸੀ, ਪਿੱਕ ਭੇਜੀ ਸੀਗੀ, ਉਸੇ ਤਰ੍ਹਾਂ ਸੂਟ ਰੈਡੀ ਹੈ ਜੀ। ਤੇ ਇਹ ਪੌਣੀ ਬਾਜੂ ਆ, 12, ਸੌਰੀ, ਸ਼ਾਇਦ 13-14 ਇੰਚ, ਜ਼ਿਆਦਾ ਨਹੀਂ, ਇੰਨੀ ਕੁ ਮੰਨ ਲਓ, ਇੰਨੀ ਕੁ, ਇੱਥੇ ਪੂਰੀ ਨਹੀਂ ਹੈਗੀ। ਤੇ ਇਹ ਤੁਸੀਂ ਕਰਵਾ ਸਕਦੇ ਛੋਟੀ ਵੱਡੀ ਆਪਣੀ ਪਸੰਦ ਅਨੁਸਾਰ, ਜਿਵੇਂ ਵੀ ਕਸਟਮਰ ਨੇ ਕਿਹਾ ਉਸੇ ਤਰ੍ਹਾਂ। ਦੇਖੋ, ਨੀਚੇ ਅਸੀਂ ਸਟਾਫ ਲਾ ਕੇ ਤੇ ਇਹ ਦੇਖੋ, ਸਟਾਫ ਲਾ ਕੇ ਰੈਡੀ ਕੀਤਾ। ਇਹ ਹੈਗਾ ਇਹਦਾ ਬਾਟਮ, ਦੁਪੱਟਾ ਵੀ ਇੱਥੇ ਹੋਣਾ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ, ਇਹ ਦੁਪੱਟਾ ਨਾਲ ਜੀ, ਠੀਕ ਹੈ ਜੀ। ਬੇਸ ਫੁੱਲ ਪਿਓਰ ਦਾ ਦੁਪੱਟਾ ਹੈ ਜੀ। ਤੇ ਇਹਦੇ ਵਿੱਚ ਆਹ ਸ਼ੇਡ ਦੇ ਦਿੱਤੀ ਅਸੀਂ ਤੇ ਬਾਕੀ ਲਾਈਟ ਸ਼ੇਡ ਆ। ਆਹ ਦੇਖੋ, ਲਾਈਟ ਸ਼ੇਡ ਇਹਦੀ ਹੈਗੀ ਆ ਤੇ ਬਹੁਤ ਸੋਹਣੇ ਖੁੱਲ੍ਹੇ ਡੁੱਲੇ ਦੁਪੱਟੇ ਆ। ਤੇ ਇਹ ਪੀਕੋ ਹੋ ਕੇ ਹੀ ਜਾਏਗਾ, ਜਿੱਦਾਂ ਇਹਨੂੰ ਲੇਸ ਵਗੈਰਾ ਨਹੀਂ ਲੱਗੇਗੀ। ਤੇ ਤੁਸੀਂ ਦੇਖ ਸਕਦੇ ਆ ਦੁਪੱਟੇ ਬਹੁਤ ਜ਼ਿਆਦਾ ਲਾਈਟ ਵੇਟ। ਇਹਦੇ 'ਚ ਕਲਰ ਦੇ ਦਿੱਤਾ ਆਪਾਂ, ਜਿਵੇਂ ਦੇਖੋ ਇਹ 'ਚ ਔਰੇਂਜ ਵੀ ਹੈਗਾ, ਥੋੜ੍ਹੀ ਜਿਹੀ ਸ਼ੇਡ ਦੇ ਦਿੱਤੀ, ਬਾਕੀ ਉਹ ਪਿੰਕ ਹੀ ਆ ਤੇ ਇਹਦਾ ਬੇਸ ਵਾਲਾ ਕਲਰ, ਠੀਕ ਆ। ਤੇ ਤੁਹਾਨੂੰ ਦੁਪੱਟਾ ਦਿਖਾਉਂਦੀ ਆ, ਤੁਸੀਂ ਮੁੱਠੀ ਵਿੱਚ ਦੁਪੱਟੇ ਨੂੰ ਲੈ ਸਕਦੇ, ਇੰਨਾ ਲਾਈਟ ਵੇਟ। ਤੁਸੀਂ ਦੇਖੋ, ਪਿਓਰ ਦਾ ਦੁਪੱਟਾ ਵਾ, ਇਸ ਤਰ੍ਹਾਂ ਦੇਖ ਸਕਦੇ, ਫੁੱਲ ਪਿਓਰ ਦਾ ਦੁਪੱਟਾ, ਸੈਮੀ ਨਹੀਂ ਹੈਗਾ, ਫੁੱਲ ਪਿਓਰ ਦੇ ਦੁਪੱਟੇ ਆ। ਕਸਟਮਰ ਨੇ ਕਿਹਾ ਸੀ ਕਿ ਉਹਨਾਂ ਨੂੰ ਕੁਛ ਨਹੀਂ ਚਾਹੀਦਾ, ਇਸ ਤਰ੍ਹਾਂ ਸੇਮ ਸਿੰਪਲ ਚਾਹੀਦੇ, ਤਾਂ ਉਸੇ ਤਰ੍ਹਾਂ ਆਪਾਂ ਸਿੰਪਲ ਭੇਜ ਰਹੇ। ਹਾਂਜੀ, ਇਸੇ ਤਰ੍ਹਾਂ ਤੁਸੀਂ ਨੈਕਸਟ ਤੁਸੀਂ ਦੇਖ ਸਕਦੇ, ਇਹ 'ਚ ਬਸ ਇਹੀ ਚੇਂਜ ਆ ਕਿ ਇੱਥੇ ਲੇਸ ਲੱਗੀ ਹੋਈ ਆ। ਤੇ ਜਿਸ ਤਰ੍ਹਾਂ ਕਸਟਮਰ ਨੇ ਕਿਹਾ ਸੀ ਉਸੇ ਤਰ੍ਹਾਂ ਬਣਾਇਆ। ਜੇ ਰੋਂਗ ਹੋ ਗਿਆ ਤਾਂ ਅਸੀਂ ਉਹ ਸੂਟ ਰੱਖਦੇ ਹਾਂ। ਅਸੀਂ ਉਹ ਸੂਟ ਇਹ ਨਹੀਂ ਵੀ ਕਸਟਮਰ ਨੂੰ ਸਟਿਚਿੰਗ ਕਰਕੇ ਪਿੱਕ ਪਾਈ ਦੀ ਹੈ, ਜੇ ਕੁਛ ਵਿੱਚ ਹੋ ਰਹਿ ਜਾਵੇ ਤੇ ਅਸੀਂ ਇਹ ਨਹੀਂ ਵੀ ਅਗਲੇ ਨੂੰ ਉਸੇ ਤਰ੍ਹਾਂ ਭੇਜ ਦਈਦਾ ਕੋਰੀਅਰ, ਕਿਉਂਕਿ ਫੋਰਨ ਦਾ ਕੋਰੀਅਰ ਆ, ਜਦੋਂ ਤੱਕ ਜਾਂਦਾ ਨਹੀਂ ਅਗਲੇ ਦੇਖਦੇ ਨਹੀਂ, ਹੈ ਨਾ। ਇਹ ਦੇਖੋ ਜੀ, ਇਹਨੂੰ ਫਰਸ਼ੀ ਸਲਵਾਰ ਕਹਿ ਸਕਦੇ ਹਾਂ। ਤੇ ਕਿਉਂਕਿ ਉਹ ਕਾਫੀ ਚੌੜੇ ਪੌਂਚੇ ਹੁੰਦੇ ਆ ਤੇ ਉਹ ਤਾਂ ਕਹਿੰਦੇ ਹੁੰਦੇ ਆ ਵੀ ਘੰਟਿਆਂ ਦਾ ਫੈਸ਼ਨ ਹੁੰਦਾ, ਇਹ ਹੈਗਾ ਵਾ ਸਦਾਬਹਾਰ। ਇਹਨੂੰ ਤੁਸੀਂ ਪਹਿਲਾਂ ਛੋਟੇ ਪੌਂਚੇ ਆਉਂਦੇ ਹੁੰਦੇ ਸੀ, ਹੁਣ ਇਹ ਲੂਜ਼ ਆ, ਕਮ ਸੇ ਕਮ ਇਹ 10 ਇੰਚ ਪੌਂਚਾ, ਤੇ ਤੁਸੀਂ ਇਸ ਤਰ੍ਹਾਂ ਦੇ ਪੌਂਚੇ ਪਾ ਸਕਦੇ ਆ ਜੀ। ਸਲਵਾਰ ਇਹ ਕੁੰਦਿਆਂ ਵਾਲੀ ਆ, ਠੀਕ ਹੈ, ਤੁਸੀਂ ਸਟ੍ਰੇਟ ਵਿੱਚ ਵੀ ਪਾ ਸਕਦੇ। ਇਹ ਕੁੰਦਿਆਂ ਵਾਲੀ ਸਲਵਾਰ ਆ, ਤੁਸੀਂ ਇੱਦਾਂ ਦੇਖੋ, ਇਹ ਦੇਖੋ, ਇਹਦਾ ਕੁੰਦਾ ਲੱਗਾ ਹੋਇਆ ਤੇ ਸਲਵਾਰ ਬਹੁਤ ਸੋਹਣੀ ਹੈ। ਇੱਕ ਮੈਂ ਤੁਹਾਨੂੰ ਖੋਲ੍ਹ ਦਿੰਦੀ ਹਾਂ, ਦੂਜੀ ਤਾਂ ਨਹੀਂ ਖੋਲ੍ਹੀ ਕਿਉਂਕਿ ਦੂਜੀ ਥੋੜ੍ਹਾ ਛੋਟੀ ਆ। ਇਹ ਜਿਹੜਾ ਹੈਗਾ ਇਹ ਵੱਡੇ ਪੌਂਚਿਆਂ ਵਾਲਾ। ਠੀਕ ਹੈ ਜੀ।
ਕਿਉਂਕਿ ਗਰਮੀ ਬਹੁਤ ਹੈ, ਪੱਖਾ ਚੱਲਦਾ ਸੀਗਾ, ਇਸ ਕਰਕੇ ਤੁਸੀਂ ਦੇਖ ਸਕਦੇ ਆ। ਦੁਪੱਟਾ ਲਾਈਟ ਵੇਟ ਬਹੁਤ ਜ਼ਿਆਦਾ ਵਾ, ਪਿਓਰ ਦਾ, ਫੁੱਲ ਪਿਓਰ ਦਾ ਦੁਪੱਟਾ ਜੀ। ਤੇ ਇਹਦੀ ਮੋਰੀ ਆ ਕਾਫੀ ਖੁੱਲ੍ਹੀ। ਤੇ ਇਹ ਵੀ ਸਾਡੇ ਕੋਲ ਥਾਨ ਸੀਗਾ ਸੂਟਾਂ ਦਾ, ਤੁਸੀਂ ਦੇਖਿਆ ਹੋਵੇਗਾ। ਇਹ ਦੇਖ ਸਕਦੇ ਆ, ਲਓ ਦੁਪੱਟਾ ਦੇਖੋ ਤੁਸੀਂ ਪਹਿਲਾਂ, ਇਹਦੇ ਨਾਲ ਮੈਚਿੰਗ ਹੈ। ਖੁੱਲ੍ਹਾ ਡੁੱਲਾ ਲਾਈਟ ਵੇਟ ਦੁਪੱਟਾ, ਕੋਈ ਇੱਦਾਂ ਦਾ ਨਹੀਂ ਕਿ ਡਿੱਗੇਗਾ। ਇਹ ਦੇਖੋ ਹਵਾ ਚੱਲ ਰਹੀ, ਪਰ ਬਹੁਤ ਸੋਹਣਾ ਪਿਓਰ ਦੇ ਦੁਪੱਟੇ, ਮੰਨ ਲਓ ਕਮਲ ਜਾਂ ਸ਼ਿਫੋਨ ਪਿਓਰ ਦੁਪੱਟਾ ਬੈਸਟ ਹੁੰਦੇ ਆ ਜੀ। ਇਹ ਦੇਖੋ ਕਲਰ ਉਹਦਾ ਬੇਸ ਵਾਲਾ ਕਰਕੇ। ਇਹ ਸਾਡੇ ਕੋਲ ਇੱਕ ਇਹ ਵਾ ਬੋਟਮ ਵੱਡੀ ਵਾ ਨਾਲ, ਤੇ ਇਹ ਵੱਡਾ ਗਲਾ ਵਾ। ਤੇ ਦੂਸਰਾ ਸੂਟ ਆਪਾਂ ਕੋਲ ਇਹ ਆ। ਠੀਕ ਆ ਜੀ, ਇਹ ਤੁਸੀਂ ਦੇਖ ਸਕਦੇ ਇਹਦਾ ਛੋਟਾ ਗਲਾ ਹੈ, ਛੋਟਾ ਨਿੱਕੂ ਜਿਹਾ, ਤੇ ਇਹਦੇ ਵੀ ਘੇਰੇ ਤੇ ਲੱਗਾ। ਸੇਮ ਦੋ ਸੂਟ ਆ, ਇੱਕ ਇਹ ਵਾਲਾ ਡੀਪ ਵਾਲਾ, ਇੱਕ ਇਹ ਵਾਲਾ। ਇਹ ਇਹਦੀ ਬੋਟਮ ਹੈ ਤੇ ਇਹ ਵਾਲੀ ਇਹਦੀ ਬੋਟਮ ਹੈ। ਇਸ ਤਰ੍ਹਾਂ ਦਾ ਸੂਟ ਤੁਸੀਂ ਸਾਡੇ ਵੀਡੀਓ ਉੱਤੇ ਬੈਕ ਜਾਓਗੇ ਤੇ ਵੀਡੀਓ ਇਹਦੀ ਬਣੀ ਹੋਈ ਆ, ਤੇ ਅੱਜ ਤੁਸੀਂ ਸਟਿਚਿੰਗ ਵੀ ਦੇਖ ਸਕਦੇ, ਸੇਮ ਹੈਗੀ ਆ। ਇਸ ਤੋਂ ਇਲਾਵਾ ਅਗਰ ਹੋਰ ਕਿਸੇ ਤਰ੍ਹਾਂ ਦੀ ਕਰਾਉਣੀ ਤੁਸੀਂ ਕਰਵਾ ਸਕਦੇ ਹੋ ਜੀ। ਹਾਂਜੀ, ਇਹ ਤੁਸੀਂ ਦੇਖੋ, ਬਹੁਤ ਜ਼ਿਆਦਾ ਸੋਹਣਾ ਵੱਡੇ ਪਣੇ ਦਾ, ਪੂਰੇ ਕੈਮਰੇ 'ਚ ਬਣਾ ਆਉਂਦਾ ਹੋਣਾ। ਤੇ ਲਾਈਟ ਵੇਟ, ਬਿਲਕੁਲ ਲਾਈਟ ਵੇਟ ਦੇਖੋ। ਠੀਕ ਹੈ ਜੀ। ਤੇ ਪੇਂਟ ਵਾਲੇ ਸੂਟ, ਵਰਕ ਵਾਲੇ, ਮਸ਼ੀਨ ਵਰਕ, ਹੈਂਡ ਵਰਕ ਕੋਈ ਵੀ ਲੈ ਸਕਦੇ ਆ। ਹਾਂਜੀ, ਨੈਕਸਟ ਸੂਟ ਵੀ ਦੇਖ ਸਕਦੇ ਆ। ਇਹ ਸੌਫਟ ਔਰਗੈਂਜ਼ਾ ਦਾ ਸੂਟ ਸੀਗਾ ਤੇ ਇਹ ਹੈਗਾ ਇਹਦਾ ਬੇਸ ਨਾਲ ਦਾ। ਹੁਣ ਕਲੋਜ਼ ਤੋਂ ਦੇਖੋਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਬੇਸ ਨਾਲ ਦਾ। ਠੀਕ ਹੈ, ਫੁੱਲ ਕਮਲ ਚਨੌਨ ਦਾ ਦੁਪੱਟਾ ਜੀ, ਕੋਈ ਲੇਸ ਨਹੀਂ ਲਾਈ ਆਪਾਂ ਇਹਨੂੰ, ਓਨਲੀ ਅਗਲਿਆਂ ਨੇ ਪੀਕੋ ਕਿਹਾ ਸੀ, ਆਪਾਂ ਉਸੇ ਤਰ੍ਹਾਂ ਕਰਤੀ, ਕਿਉਂਕਿ ਤੁਹਾਨੂੰ ਪਤਾ ਜੀ ਇਹ ਸਭ ਨਾਲੋਂ ਮਹਿੰਗੇ ਦੁਪੱਟੇ ਹੁੰਦੇ, ਇਹਨਾਂ ਤੇ ਜ਼ਿਆਦਾ ਸਾਦਗੀ ਨਾਲ ਹੀ ਬੈਸਟ ਲੱਗਦੇ ਆ। ਠੀਕ ਆ, ਤੇ ਹੁਣ ਤੁਸੀਂ ਦੇਖੋ ਇੱਕ ਇਹਦੇ 'ਚ ਇੱਕ ਕਲਰ ਆ, ਇੱਕ ਆਪਾਂ ਹੋਰ ਪਿੰਕ ਗਾਜਰੀ ਜਿਹੀ ਸ਼ੇਡ ਸੀ, ਪਹਿਲਾਂ ਵੀਡੀਓ ਸਾਡੇ ਦੇਖੋ, ਉਹ 'ਚ ਦੋ ਤਿੰਨ ਸ਼ੇਡ ਸੀ, ਉਹ ਸੇਲ ਹੋ ਗਏ। ਹੁਣ ਸਾਡੇ ਕੋਲ ਲਾਸਟ ਇਹ ਆ ਇਹਦੇ ਨਾਲ ਦਾ, ਤੇ ਇਹਦਾ ਵੀ ਆਪਾਂ ਸੇਮ ਹੀ ਪਿਓਰ ਦਾ ਦੁਪੱਟਾ ਟਾਈ ਡਾਈ ਕਰਾਇਆ ਹੋਇਆ। ਇਹ ਕਸਟਮਰ ਨੇ ਕਿਹਾ ਸੀ ਇੱਕ ਕਲਰ ਕਿਉਂਕਿ ਪਸੰਦ ਵਾ ਨਾ, ਇਹ ਇਹਨਾਂ ਦੇ ਕਸਟਮਰ ਦਾ ਸੂਟ ਹੈ। ਤੇ ਇਹ ਵੀ ਫੁੱਲ ਪਿਓਰ ਦੇ ਦੁਪੱਟੇ ਦੇ ਨਾਲ ਡਾਈ ਹੈ, ਕਿਉਂਕਿ ਸਟੱਫ ਬਹੁਤ ਵਧੀਆ ਵਾ, ਪਾਰਟੀ ਵੇਅਰ ਸਟੱਫ ਹੈ ਪ੍ਰਿੰਟ, ਤੇ ਤੁਸੀਂ ਲੈ ਸਕਦੇ ਹੋ।
ਮੈਂ ਤੁਹਾਨੂੰ ਸਟਿਚਿੰਗ ਸਟਾਈਲ ਖੋਲ੍ਹ ਕੇ ਦਿਖਾਉਂਦੀ ਹਾਂ। ਹਾਂਜੀ, ਇਹ ਕਸਟਮਰ ਨੇ ਕਿਹਾ ਸੀ ਬਾਟਮ ਬਣਾਉਣੀ, ਆਪਾਂ ਕੁੰਦੇ ਵਾਲੀ ਬਾਟਮ ਬਣਾਈ ਹੈ। ਪੌਂਚੇ ਜਿੰਨੇ ਉਹਨਾਂ ਨੇ ਕਿਹਾ ਓਨੇ, ਲੂਜ਼, ਸਭ ਕੁਝ ਤੁਸੀਂ ਸਾਡੇ ਕੋਲ ਕਰਵਾ ਸਕਦੇ ਆ। ਤੇ ਇਹ ਦੇਖੋ, ਠੀਕ ਹੈ ਜੀ, ਪੌਂਚੇ ਤੁਸੀਂ ਛੋਟੇ ਬਣਾਉਣੇ, ਵੱਡੇ ਬਣਾਉਣੇ, ਚੌੜੇ ਬਣਾਉਣੇ, ਹਰੇਕ ਤਰ੍ਹਾਂ ਦੇ ਹੋ ਜਾਣਗੇ। ਪੈਂਟ ਬਣਾਉਣੀ, ਪਲਾਜ਼ੋ, ਜੋ ਵੀ ਬੈਲਟ ਵਾਲੀ, ਹਰੇਕ ਕੁਛ ਸਾਨੂੰ ਤੁਹਾਨੂੰ ਮਿਲ ਜਾਏਗਾ। ਠੀਕ ਹੈ ਜੀ। ਹੁਣ ਤੁਸੀਂ ਦੇਖ ਸਕਦੇ ਹੋ ਇਹਦਾ ਕਲਰ। ਇਹ ਦੁਪੱਟਾ ਜੀ ਕਮਲ ਚਿਨੌਨ ਦਾ ਤੇ ਇਹ ਹੈਗਾ ਸੂਟ। ਨੈਕ ਉਹਨਾਂ ਦੀ ਪਸੰਦ ਆ, ਠੀਕ ਹੈ ਜੀ, ਜਿਵੇਂ ਉਹਨਾਂ ਨੇ ਕਿਹਾ ਸੀ। ਦੇਖੋ, ਤੇ ਬਾਜੂ ਸਿੰਪਲ, ਨਹੀਂ ਉਹਨਾਂ ਨੂੰ ਕੁਝ ਵੀ ਚਾਹੀਦਾ ਸੀ, ਆਪਾਂ ਨਹੀਂ ਲਗਾਇਆ। ਦੇਖੋ, ਕਾਫੀ ਹੈਲਦੀ ਆ ਜਿਹਨਾਂ ਦਾ ਸੂਟ ਹੈਗਾ। ਇਹ ਫੋਰਨ ਦੇ ਕਸਟਮਰ ਹੈ, ਅਮਰੀਕਾ ਦੇ। ਠੀਕ ਹੈ ਜੀ, ਪਾਈਪਿੰਗ ਵਗੈਰਾ ਨਹੀਂ ਲੱਗੀ, ਲਾਈਨਿੰਗ ਆਪਾਂ ਲਗਾਈ ਆ ਨੀਚੇ ਕਾਟਨ ਦੀ। ਠੀਕ ਹੈ ਜੀ, ਕਾਟਨ ਦੀ ਲਗਾਈ ਆ। ਇਹ ਕਦੋਂ ਵੀ ਵੇਅਰ ਹੋ ਸਕਦਾ ਸੂਟ, ਗਰਮੀ ਸਰਦੀ ਦਾ ਕੋਈ ਗੱਲ ਨਹੀਂ, ਕਿਉਂਕਿ ਮੌਸਮ ਉੱਧਰ ਵਧੀਆ ਹੁੰਦਾ। ਤੇ ਆਪਾਂ ਸਿੰਥੈਟਿਕ ਨਹੀਂ ਲਾਈ। ਕੋਈ ਕਸਟਮਰ ਕਵੇ ਸਪੈਸ਼ਲ ਵੀ ਹਾਂ ਸਾਨੂੰ ਲਾ ਕੇ ਦਿਓ, ਫਿਰ ਅਸੀਂ ਲਾ ਕੇ ਦੇਵਾਂਗੇ ਜੀ। ਦੁਪੱਟਾ ਵੀ ਤੁਹਾਨੂੰ ਮੈਂ ਖੋਲ੍ਹ ਕੇ ਵੇਅਰ ਕਰਕੇ ਦਿਖਾ ਦਿੰਦੀ, ਆਸਾਨ ਰਹੇਗਾ ਦੇਖਣ ਵਾਸਤੇ। ਲਓ ਜੀ, ਪੂਰਾ ਸੂਟ ਆਪਾਂ ਤੁਹਾਨੂੰ ਵੇਅਰ ਕਰਕੇ ਦਿਖਾਤਾ, ਇਸ ਤਰ੍ਹਾਂ ਦਾ ਲੱਗੇਗਾ। ਇਹ ਇਹਦੀ ਬਾਟਮ ਹੈ ਤੇ ਇਹ ਇਹਦਾ ਪਿਓਰ ਦਾ ਵਿਸਕੋਸ ਪਿਓਰ ਵੀ ਤੁਸੀਂ ਲੈ ਸਕਦੇ ਹੋ, ਕਮਲ ਚਿਨੌਨ ਵੀ ਤੁਸੀਂ ਲੈ ਸਕਦੇ ਆ। ਬਸ ਪ੍ਰਾਈਸ ਦੀ ਗੱਲ ਹੁੰਦੀ ਆ। ਤੇ ਸੈਮੀ ਤਾਂ ਨੋਰਮਲ ਗੱਲ ਆ, ਸੈਮੀ ਮਿਲ ਜਾਏਗਾ, ਕੋਟੇ ਦਾ ਲੈ ਸਕਦੇ ਆ, ਸ਼ਿਫੋਨ ਦਾ ਪਿਓਰ, ਹਾਫ ਪਿਓਰ, ਕੋਟਾ ਡੋਰੀਆ, ਮਸਲੀਨ, ਕੋਈ ਵੀ ਦੁਪੱਟਾ ਸਾਡੇ ਕੋਲ ਤੁਸੀਂ ਲੈ ਸਕਦੇ ਆ। ਤੇ ਇਹ ਦੇਖੋ ਜੀ, ਦੁਪੱਟਾ ਉੱਡ ਉੱਡ ਜਾਂਦਾ। ਇਹ ਭੈਣ ਕਹਿੰਦੇ ਸੀਗੇ, USA ਤੋਂ ਭੈਣ ਆ, ਇਹ ਕਹਿ ਰਹੇ ਸੀ ਵੀ ਮੈਨੂੰ ਇਸ ਤਰ੍ਹਾਂ ਵੱਟਾਂ ਵੱਟਾਂ ਵਾਲਾ ਦੁਪੱਟਾ ਚਾਹੀਦਾ, ਕਿਉਂਕਿ ਇਹਨਾਂ ਨੂੰ ਪਤਾ ਨਹੀਂ ਸੀ। ਤੇ ਫਿਰ ਇਹਨਾਂ ਦੇ ਕੋਲ ਕੋਈ ਦੁਪੱਟਾ ਸੀ, ਉਹਨਾਂ ਨੇ ਮੈਨੂੰ ਪਿੱਕ ਪਾਈ ਤੇ ਫਿਰ ਮੈਨੂੰ ਕਹਿੰਦੇ ਵੀ ਬਹੁਤ ਲਾਈਟ weight ਆ। ਤੇ ਇੱਥੇ ਤੇ ਇਸ ਤਰ੍ਹਾਂ ਤੁਸੀਂ ਪਿੱਕ ਭੇਜੋਗੇ, ਵੀਡੀਓ ਬਣਾ ਕੇ ਭੇਜੋਗੇ ਤੇ ਤੁਹਾਨੂੰ ਸੇਮ ਹੀ ਚੀਜ਼ ਮਿਲੇਗੀ। ਦੇਖੋ, ਇਹ ਫੁੱਲ ਪਿਓਰ ਦਾ ਦੁਪੱਟਾ ਹੈ, ਤੁਸੀਂ ਜਾਣਦੇ ਵੀ ਇਹ ਤੋਂ ਵਧੀਆ। ਕਹਿੰਦੇ ਸੀ ਵੀ ਮੈਂ ਜਦੋਂ ਉੱਪਰ ਵੇਅਰ ਕਰਾਂ ਤੇ ਇਸ ਤਰ੍ਹਾਂ ਉੱਡੂ ਉੱਡੂ ਕਹਿੰਦੇ ਹੁੰਦੇ ਜਾਂਦਾ ਦੁਪੱਟਾ, ਕਹਿੰਦੇ Fly ਕਰੇ। ਤੇ ਅੱਜ ਦੇਖ ਲਓ ਭੈਣ ਜੀ, ਦੁਪੱਟਾ ਤੁਹਾਡਾ Fly ਕਰ ਰਿਹਾ, ਤੁਸੀਂ ਜਿੱਥੇ ਮਰਜ਼ੀ Fly ਕਰਕੇ ਜਾਇਓ। ਦੇਖੋ ਜੀ, ਕਿੰਨਾ ਸੋਹਣਾ ਲੱਗ ਰਿਹਾ, ਬਹੁਤ ਪਿਆਰਾ ਸੂਟ ਲੱਗ ਰਿਹਾ। ਮੈਨੂੰ ਬਹੁਤ ਸੋਹਣਾ ਇਹ ਲੱਗਾ ਸੂਟ, ਕਿਉਂਕਿ ਇਹਦਾ ਕੰਟਰਾਸਟ ਦੁਪੱਟੇ ਦੇ ਨਾਲ ਬਹੁਤ ਸੋਹਣਾ ਲੱਗ ਰਿਹਾ। ਲਓ ਜੀ ਭੈਣ ਜੀ, ਪਾਓ ਸੂਟ ਤੇ ਕਰੋ ਫਲਾਈਆਂ, ਕਰਕੇ Fly ਆਵਾਂ। ਲਓ ਜੀ, ਅਗਲਾ ਸੂਟ ਕਿਸੇ ਹੋਰ ਭੈਣ ਨੇ Fly ਕਰਨੀ ਹੋਵੇ ਤਾਂ ਪਿਓਰ ਦਾ ਦੁਪੱਟਾ ਸਭ ਨੂੰ ਪਹਿਲਾਂ ਆਪਾਂ ਇਦਾਂ ਹੀ ਦਿਖਾਉਂਦੇ ਹਾਂ। ਫੁੱਲ ਪਿਓਰ ਦੇ ਦੁਪੱਟੇ ਆ। ਤੇ ਇਹ ਲਓ ਜੀ, ਬਹੁਤ ਸੋਹਣੇ ਸੂਟ ਸੀਗੇ ਤੇ ਆਪਾਂ ਉਹਨਾਂ ਨੇ ਕਰਾਇਆ ਇੱਕ ਕਲਰ, ਤੇ ਇਸ ਕਰਕੇ ਮੈਂ ਕਰਵਾਇਆ ਕਿ ਦੇਖ ਸਕੋ ਵੀ ਟਾਈ ਡਾਈ ਵੀ ਸੋਹਣਾ ਲੱਗਦਾ ਤੇ ਤੁਸੀਂ ਉੱਦਾਂ ਵੀ ਲੈ ਸਕਦੇ ਆ। ਤੇ ਵੀਡੀਓ ਮੈਨੂੰ ਲੱਗਦਾ ਆਪਣੀ ਇਹ ਵੀ ਲੌਂਗ ਹੋ ਚੱਲੀ ਤੇ ਤੁਸੀਂ ਲੈ ਸਕਦੇ ਆ। ਦੇਖੋ ਜੀ, ਫਲੋ ਕਰੇਗਾ ਦੁਪੱਟਾ। ਇਹਨੂੰ ਆਪਾਂ ਲਾਵਾਂਗੇ ਕਿਨਾਰੀ, ਪਰ ਨਹੀਂ ਹਜੇ ਲਾਈ ਕਿਉਂਕਿ ਕਸਟਮਰ ਤੁਸੀਂ ਕਰ ਲਓ ਪਸੰਦ। ਅਗਰ ਤੁਸੀਂ ਇੱਦਾਂ ਹੀ ਲੈਣਾ ਚਾਹੋ, ਕਿਉਂਕਿ ਪਿਓਰ ਦਾ ਕੋਈ ਚੱਕਰ ਨਹੀਂ, ਆਪਾਂ ਇਹਨੂੰ ਪੀਕੋ ਕਰਾ ਦਾਂਗੇ। ਧਾਗੇ ਫਸਦੇ ਤੇ ਇਹਨਾਂ ਦੇ ਧਾਗੇ ਧੁੱਗੇ ਵੈਸੇ ਨਿਕਲਦੇ ਨਹੀਂ, ਕਿਉਂਕਿ ਹੁਣ ਡਾਈ ਕੀਤਾ ਵਾ, ਥੋੜ੍ਹਾ ਬਹੁਤਾ ਤਾਂ ਹੁੰਦਾ। ਦੇਖੋ ਜੀ, ਬਹੁਤ ਪਿਆਰਾ ਸੂਟ ਹੈ, ਬਹੁਤ ਸੋਹਣੀ। ਇਹ ਸੂਟਾਂ ਦੀ ਵੀਡੀਓ ਅਗਲੀ ਇੱਥੋਂ ਆਵੇਗੀ ਤੇ ਕਿਉਂਕਿ ਲੌਂਗ ਹੋ ਗਈ, ਮੈਂ ਵੀਡੀਓ ਬੰਦ ਕਰਨ ਲੱਗੀ ਹਾਂ। ਤੇ ਉਮੀਦ ਕਰਦੀ ਹਾਂ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਲੈਣ ਵਾਸਤੇ ਤੁਸੀਂ ਜ਼ਰੂਰ ਸਬਸਕ੍ਰਾਈਬ ਸਾਡੇ ਚੈਨਲ ਨੂੰ ਕਰੋਗੇ ਤੇ ਵੀਡੀਓ ਭੈਣ ਨੂੰ ਜਲਦੀ ਵੇਖ ਲਿਆ ਕਰੋ, ਫਿਰ ਸੂਟ ਨਿਕਲ ਜਾਂਦੇ, ਫਿਰ ਤੁਸੀਂ ਕਹਿੰਦੇ ਨਹੀਂ ਦਿੰਦੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤੇ ਵੀਡੀਓ ਆਪਣੇ ਆਪ ਤੁਹਾਡੇ ਤੱਕ ਆ ਜਾਇਆ ਕਰੇਗੀ। ਤੇ ਉਮੀਦ ਕਰਦੀ ਹਾਂ ਤੁਸੀਂ ਵੀਡੀਓ ਨੂੰ ਪਸੰਦ ਕਰੋਗੇ ਤੇ ਇਸ ਤਰ੍ਹਾਂ ਦੇ ਸੂਟ ਲੈ ਲਓ ਤੇ ਜਲਦੀ ਜਲਦੀ ਵੀਡੀਓ ਦੇਖ ਲਿਆ ਕਰੋ, ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਕਰ ਦਿਆ ਕਰੋ ਤੇ ਸੂਟ ਲੈਣ ਵਾਸਤੇ ਜ਼ਰੂਰ ਸੰਪਰਕ ਕਰੋ 7986846453 ਤੇ। ਚੈਨਲ ਨੂੰ ਜ਼ਰੂਰ ਸ਼ੇਅਰ, ਸਬਸਕ੍ਰਾਈਬ, ਲਾਈਕ, ਕਮੈਂਟ ਕਰਿਓ। Thank you ਜੀ, ਸਾਰਿਆਂ ਦਾ ਬਹੁਤ ਧੰਨਵਾਦ। ਬਾਏ ਬਾਏ, ਜਲਦੀ ਮਿਲਦੇ ਹਾਂ ਅਗਲੀ ਵੀਡੀਓ 'ਚ।